ਮੇਰਾ ਨਾਮ ਡਾਕਟਰ ਵਿਕਾਸ ਸੂਦ, ਮੈਂ ਇੱਥੇ ਛਲੇਰੀ ਖੁਰਦ ਆਮ ਆਦਮੀ ਕਲੀਨਿਕ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੋਸਟਡ ਹਾਂ। ਸਾਡੇ ਕੋਲ ਇੱਥੇ Mrs Ranveer Kaur clinical assistant registration ਕਰਦੀ ਹੈ, ਕੁਲਦੀਪ ਸਿੰਘ ਫਾਰਮਾਸਿਸਟ ਦਵਾਈਆਂ ਡਿਸਟਰੀਬਿਊਟ ਕਰਦਾ ਹੈ। ਲੋੜੀਂਦੇ ਪੇਸ਼ੈਂਟ ਦੇ ਟੈਸਟ ਕਰਦੇ ਹਾਂ, ਜਿਹੜੇ ਅੱਗੇ ਲੈਬ 'ਚ ਜਾਂਦੇ ਆ, ਜਿਨ੍ਹਾਂ ਦੀ 1 ਜਾਂ 2 ਦਿਨ ਦੇ ਵਿੱਚ ਰਿਪੋਰਟ ਆ ਜਾਂਦੀ ਹੈ।
2 ਸਾਲ ਤੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਕਿਸੇ ਨੂੰ ਬੀਪੀ ਹੁੰਦਾ, ਕਿਸੇ ਨੂੰ ਸ਼ੂਗਰ ਹੁੰਦੀ ਹੈ, ਜਾਂ ਪਰਮਾਤਮਾ ਨਾ ਕਰੇ ਕਿਸੇ ਨੂੰ ਕੋਈ ਕੰਮ ਕਰਦਿਆਂ ਕੋਈ ਸੱਟ ਚੋਟ ਲੱਗ ਜਾਂਦੀ ਹੈ ਜੀ। ਡਾਕਟਰ ਬਹੁਤ ਵਧੀਆ ਹੈ।
ਸਾਡੇ ਕੋਲ ਤਕਰੀਬਨ 84 ਜਾਂ 85 ਤਰ੍ਹਾਂ ਦੀਆਂ ਦਵਾਈਆਂ ਅਵੇਲੇਬਲ ਹੈ। ਸਾਡੇ ਕੋਲ ਜਿਹੜੀ ਇਨਫਰਾਸਟ੍ਰਕਚਰ ਹੈ ਪ੍ਰੋਪਰ, ਸਾਡੇ ਕੋਲ ਪੇਸ਼ੈਂਟ ਵਾਸਤੇ ਬੈਠਣ ਵਾਸਤੇ ਚੇਅਰਸ ਹੈ, ਰੂਮਸ ਹੈ, ਵਾਸ਼ਰੂਮ ਹੈ, ਏਸੀ ਹੈ, ਪ੍ਰੋਪਰ ਕਬਰਡਸ ਹੈ, ਪ੍ਰੋਪਰ ਫਰਨੀਚਰ ਹੈ।
ਬਹੁਤ ਵਧੀਆ ਡਾਕਟਰ ਨੇ, ਦਵਾਈਆਂ ਬਹੁਤ ਵਧੀਆ ਮਿਲਦੀਆਂ ਨੇ। ਕਦੇ ਕਿਸੇ ਦਵਾਈ ਦੀ ਦਿੱਕਤ ਨਹੀਂ ਆਈ, ਜਿਹੜੀ ਹੋਏ ਉਸ ਵੇਲੇ ਦਿੰਦੇ ਨੇ।
ਸਾਡੇ ਕੋਲ ਤਕਰੀਬਨ 10 ਪਿੰਡ ਅਟੈਚ ਹੈ, ਉਹ ਸਾਡੇ ਕੋਲ ਆਉਂਦੇ ਆ, ਉਹਨੂੰ ਦੂਰ ਨਹੀਂ ਜਾਣਾ ਪੈਂਦਾ। ਹੁਣ ਹਰ ਪਿੰਡ ਤੋਂ ਉਹਨੂੰ ਤਕਰੀਬਨ 1 ਜਾਂ 2 ਕਿਲੋਮੀਟਰ ਦੇ ਵਿੱਚ ਵਿੱਚ ਵੀ ਉਹਨੂੰ ਦਵਾਈ ਮਿਲ ਜਾਂਦੀ ਹੈ।
ਨਾਮ ਮੇਰਾ ਰਜਵੰਤ ਕੌਰ ਹੈ ਜੀ, ਪਿੰਡ ਛਲੇੜੀ ਖੁਰਦ ਹੈ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਦਾ thank you, ਜਿਨ੍ਹਾਂ ਨੇ ਇਹ ਕਲੀਨਿਕ ਖੋਲ੍ਹਿਆ ਅਤੇ ਲੋਕਾਂ ਨੂੰ ਸਹੂਲਤ ਹੋਈ ਹੈ ਦਵਾਈਆਂ ਮਿਲਣ ਦੀ।
ਪਿੰਡ ਵਿੱਚ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਸਾਤੋਂ ਲੋਕ ਵੀ ਖੁਸ਼ ਹੈ ਕਿ ਉਹਨਾਂ ਨੂੰ ਘਰ ਦੇ ਨੇੜੇ ਹੀ ਬੈਠ ਕੇ ਦਵਾਈ ਮਿਲਦੀ ਹੈ। ਇਸ ਗੱਲ ਤੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।